ਕਹਿੰਦੇ ਨਾਮ ਦੀ ਸੁਆਹ ਮਲ ਸਰੀਰ ਤੇ, ਨਾਮ ਬੰਦਗੀ ਕਰਿਆ ਕਰ, ਭਗਤੀ ਕਰਿਆ ਕਰ। ਜਿਉਂ-ਜਿਉਂ ਬੰਦਗੀ ਕਰੇਗਾ ਤੈਨੂੰ ਪਤਾ ਲੱਗ ਜਾਏਗਾ ਨਾਮ ਦੇ ਅਰਥ ਕੀ ਨੇ। ਨਾਮ ਦਾ ਅਰਥ ਹੁੰਦਾ ਹੈ ਨਾਮ ਮੈਂ, ਮੈਂ ਨਹੀਂ ਹਾਂ, ਤੂੰ ਹੀ ਹੈ। ਆ ਜਿਹੜਾ ਮਹਾਰਾਜ ਨੇ ਸਾਰੇ ਜਾਪ ਸਾਹਿਬ ਵਿੱਚ ਨਮਸਤੰ ਨਮਸਤੰ ਕਿਹਾ, ਇਹਦਾ ਵੀ ਅਰਥ ਹੈ ਕਿ ਮੈਂ ਨਹੀਂ, ਸਿਰਫ ਸੱਤ, ਸੱਚ ਹੀ ਸਦਾ ਕਾਇਮ ਰਹਿਣ ਵਾਲਾ। ਨਾਮ ਵਿਭੂਤ ਲਗਾਓ। ਫਿਰ ਕਹਿੰਦੇ ਅਲਪ ਆਹਾਰ ਸੁਲਪ ਸੀ ਨਿੰਦਰਾ। ਅਲਪ ਆਹਾਰ, ਅਲਪ ਦਾ ਅਰਥ ਹੈ ਥੋੜਾ। ਸਰੀਰ ਦੇ ਗੁਜ਼ਾਰੇ ਵਾਸਤੇ ਜਿਹੜਾ ਆਹਾਰ ਹੈ ਉਹ ਥੋੜਾ ਖਾਏ, ਲੋੜ ਵਾਸਤੇ ਖਾਏ, ਜਿਵੇਂ ਦਾ ਕੰਮ ਕਰਦਾ ਉਵੇਂ ਦਾ ਖਾਏ। ਇਹਦਾ ਮਤਲਬ ਇਹ ਨਹੀਂ ਕਿ ਇੱਕ ਬੰਦਾ ਸਾਰਾ ਦਿਨ ਮੰਜੇ ਤੇ ਬੈਠਾ ਰਹਿੰਦਾ, ਉਹ ਦੂਜਿਆਂ ਨੂੰ ਉਪਦੇਸ਼ ਦੇ ਵੀ ਮੇਰੇ ਵਾਂਗੂ ਤੁਸੀਂ ਖਾਓ ਘੱਟ। ਨਹੀਂ, ਜਿਹਨੇ ਕੰਮ ਕਰਨਾ ਉਸ ਲਿਹਾਜ਼ ਨਾਲ ਉਹ ਉਸ ਸਰੀਰ ਦੀ ਖੁਰਾਕ ਨੂੰ ਖਾ ਸਕਦਾ। ਅਲਪ ਆਹਾਰ ਦਾ ਮਤਲਬ ਸਰੀਰ ਦੀ ਲੋੜ ਦੇ ਮੁਤਾਬਕ। ਅਲਪ ਆਹਾਰ ਸੁਲਪ ਸੀ ਨਿੰਦਰਾ, ਸੁਲਪ, ਸੁਲਪ ਦਾ ਅਰਥ ਥੋੜੀ, ਥੋੜੀ ਨਿੰਦਰਾ, ਸੁਲਪ ਸੀ ਨਿੰਦਰਾ, ਛੋਟੀ ਨਿੰਦਰਾ, ਟੁੱਟਵੀਂ ਨਿੰਦਰਾ ਜਿਹਦੇ ਵਿੱਚ ਗੈਪ ਪੈਂਦਾ। ਕਿਉਂਕਿ ਧਿਆਨ ਦੀ ਪ੍ਰਗਤੀ ਵਾਸਤੇ ਲਗਾਤਾਰ ਹੀ ਨੀਂਦ ਵਿਕਾਸ ਨਹੀਂ ਕਰਨ ਦਿੰਦੀ। ਇਸ ਕਰਕੇ ਗੁਰਮੁਖਾਂ ਦੀ ਨੀਂਦ ਟੁੱਟਣੀ ਸ਼ੁਰੂ ਹੋ ਜਾਂਦੀ ਅੱਧੇ ਘੰਟੇ ਬਾਅਦ, ਘੰਟੇ ਬਾਅਦ। ਉਹ ਸਾਡੀ ਜਨਮਾਂ ਜਨਮਾਂ ਦੇ ਬਣੇ ਅੰਦਰ ਜਿਹੜੀ ਤਾਰ ਚੱਲ ਰਹੀ ਉਹਨੂੰ ਤੋੜਦੀ ਹੈ ਨੀਂਦ ਦੇ ਟੁੱਟਣ ਦੇ ਨਾਲ। ਉਹ ਤਾਂ ਹੁੰਦਾ ਕਿ ਜਦੋਂ ਗੁਰਮੁਖ ਅਭਿਆਸ ਕਰਦਾ, ਫਿਰ ਉਹਦੀ ਨੀਂਦ ਜਿਹੜੀ ਹੈ ਬਿਲਕੁਲ ਇਸ ਤਰ੍ਹਾਂ ਦੀ ਉੱਪਰ ਉੱਪਰ ਰਹਿ ਜਾਂਦੀ ਹੈ ਬਿਲਕੁਲ, ਤਾਂ ਉਹਦੇ ਵਿੱਚੋਂ ਉਹਦੇ ਸਰੀਰ ਦੀ ਸੰਤੁਸ਼ਟੀ ਵੀ ਹੋ ਜਾਂਦੀ। ਉਹਨੂੰ ਕਹਿੰਦੇ ਸੁਲਪ ਸੀ ਨਿੰਦਰਾ, ਦਇਆ ਛਿਮਾ ਤਨ ਪ੍ਰੀਤ। ਇਸ ਸਰੀਰ ਦਾ ਰਹਿਣ ਬਹਿਣ ਹਮੇਸ਼ਾ ਦਿਆਲੂ ਮੁਦਰਾਲੂ ਖੁਸ਼ੀ ਵਿੱਚ ਰਵੇ। ਛਿਮਾ, ਕਿਸੇ ਨੂੰ ਖਿਮਾ ਕਰ ਦੇਣਾ, ਕਿਸੇ ਨੂੰ ਮਾਫ ਕਰ ਦੇਣਾ, ਪੁਰਾਣੇ ਝਗੜਿਆਂ ਨੂੰ ਭੁਲਾ ਦੇਣਾ, ਗੰਢਾਂ ਖੋਲ ਦੇਣੀਆਂ ਜਿਹੜੀਆਂ ਵੀਹ ਵੀਹ ਪੰਜਾਹ ਪੰਜਾਹ ਸਾਲ ਤੋਂ ਮਨ ਵਿੱਚ ਪਾ ਕੇ ਰੱਖੀਆਂ, ਉਹ ਵੈਰ ਅੰਦਰੋਂ ਕੱਢ ਦੇਣਾ, ਕਿਉਂਕਿ ਉਹ ਜਿਹੜੀਆਂ ਗੰਢਾਂ ਨੇ ਸਾਡੇ ਅੰਦਰੂਨੀ ਸਰੀਰ ਦੇ ਵਿੱਚ ਨਾਮ ਦੀ ਸਪਲਾਈ ਨੂੰ ਰੋਕਦੀਆਂ ਨੇ, ਤਾਂ ਹੀ ਵਿਕਾਸ ਨਹੀਂ ਹੁੰਦਾ, ਪ੍ਰਗਾਸ਼ ਨਹੀਂ ਹੁੰਦਾ। ਆਪਾਂ ਕਹਿੰਦੇ ਹਾਂ ਕੋਈ ਫਾਇਦਾ ਨਹੀਂ ਹੋ ਰਿਹਾ, ਉਹ ਸਪਲਾਈ ਨਹੀਂ ਚੱਲ ਰਹੀ, ਗੰਢਾਂ ਖੋਲੀਆਂ ਨਹੀਂ ਨੇ, ਖਿਮਾ ਕਰ ਦੇਣਾ। ਪਿਛਲਾ ਜੀਵਨ, ਅੱਜ ਤੋਂ ਜੀਵਨ ਸ਼ੁਰੂ ਕਰਨਾ, ਪਿਛਲੀਆਂ ਗੱਲਾਂ ਨੂੰ ਵਿਸਾਰ ਦੇਣਾ। ਇਸ ਤਰ੍ਹਾਂ ਦਇਆ ਛਿਮਾ ਤਨ ਪ੍ਰੀਤ, ਸੀਲ ਸੰਤੋਖ ਸਦਾ ਨਿਰਭੈ। ਸੀਲ ਦਾ ਅਰਥ ਹੁੰਦਾ ਹੈ ਬੜੀ ਹੀ ਠੰਡਕ ਵਿੱਚ ਰਹਿਣਾ, ਬੜੇ ਧੀਰਜ ਵਿੱਚ ਰਹਿਣਾ, ਕ੍ਰੋਧ ਵਿੱਚ ਨਾ ਆਉਣਾ। ਕਹਿਣ ਲੱਗੇ ਸੰਤੋਖ, ਸੰਤੋਖ ਦਾ ਮਤਲਬ ਸੰਤੁਸ਼ਟ ਰਹਿਣਾ, ਹਰ ਇੱਕ ਹਾਲਤ ਦੇ ਵਿੱਚ ਸੰਤੁਸ਼ਟ ਹੋ ਜਾਣਾ। ਸਦਾ ਨਿਰਭੈ ਹੋ, ਇਸ ਤਰ੍ਹਾਂ ਦਾ ਨਿਰਵਾਹ ਕਰਨਾ, ਇਸ ਤਰ੍ਹਾਂ ਦਾ ਰਹਿਣ ਸਹਿਣ ਕਰਨਾ। ਹਵੈਬੋ ਤ੍ਰੈ ਗੁਣ ਅਤੀਤ, ਤ੍ਰੈ ਗੁਣ ਦਾ ਮਤਲਬ ਰਜੋ ਤਮੋ ਔਰ ਸਤੋ, ਤਿੰਨ ਗੁਣ। ਅੱਗੇ ਇਹਨਾਂ ਦੀ ਵਿਆਖਿਆ ਕਰ ਲਾਂਗੇ ਕਿਤੇ ਕੋਲ ਕੇ।
ਵੀ ਤਿੰਨ ਗੁਣ ਕੀ ਨੇ? ਰਜੋ, ਤਮੋ, ਸਤੋ। ਇਹਨਾਂ ਤੋਂ ਪਾਰ ਚਲੇ ਜਾਣਾ। ਅੱਗੇ ਕਹਿੰਦੇ ਨੇ ਕਾਮ, ਕ੍ਰੋਧ, ਹੰਕਾਰ, ਲੋਭ, ਹਠ, ਮੋਹ ਨਾ ਮਨ ਸੋ ਲਿਆਵੈ। ਇਹ ਸਾਰੇ ਵਿਕਾਰ ਨੇ। ਕਾਮ ਕ੍ਰੋਧ, ਕਾਮ ਵਾਸ਼ਨਾ, ਕ੍ਰੋਧ ਦੀ ਅਗਨੀ, ਹੰਕਾਰ ਤੇ ਲੋਭ ਦੀਆਂ ਲਹਿਰਾਂ, ਤੇ ਇੱਕ ਹਠ। ਹਠ ਦਾ ਮਤਲਬ ਹੈ ਆਪਣੇ ਝੂਠ ਨੂੰ ਵੀ ਸੱਚ ਸਿੱਧ ਕਰਨ ਲਈ ਸਿਰ ਡਾਹੀ ਜਾਣਾ, ਇਹਨੂੰ ਛੱਡ ਦੇਣਾ, ਗਲਤੀ ਨੂੰ ਪ੍ਰਵਾਨ ਕਰ ਲੈਣਾ। ਤੇ ਮੋਹ ਦਾ ਮਤਲਬ ਸੰਸਾਰ ਦੇ ਪਦਾਰਥਾਂ ਦੀ ਪਕੜ। ਇਹ ਮਨ ਵਿੱਚ ਜਿਹੜਾ ਨਹੀਂ ਨਹੀਂ ਲਿਆਉਂਦਾ, ਉੱਪਰ ਵਾਲੇ ਕਾਰਜ ਜਿਹੜਾ ਗੁਰੂ ਦੇ ਸਹਾਰੇ ਤੇ ਕਰ ਲੈਂਦਾ, ਕਹਿੰਦੇ ਤਬ ਹੀ ਆਤਮ ਤਤ ਕੋ ਦਰਸੇ, ਫਿਰ ਉਹ ਆਪਣੇ ਆਤਮਾ ਨੂੰ ਵੇਖਦਾ ਹੈ। ਫਿਰ ਉਹਨੂੰ ਪਤਾ ਲੱਗਦਾ ਮੈਂ ਕੌਣ ਹਾਂ, ਨਾ ਮੈਂ ਮਨ ਹਾਂ, ਨਾ ਬੁੱਧੀ ਹਾਂ, ਨਾ ਸਰੀਰ ਹਾਂ। ਆਤਮਾ ਦਾ ਮਤਲਬ ਮੈਂ ਤੇ ਪ੍ਰਕਾਸ਼ ਹਾਂ ਸਿਰਫ। ਤੇ ਫਿਰ ਉਸ ਆਤਮਾ ਦੀ ਅੱਖ ਨਾਲ ਹੀ ਉਹ ਪਰਮਾਤਮਾ ਨੂੰ ਵੇਖ ਸਕਦਾ ਹੈ, ਉਹਦੇ ਰਾਹੀਂ ਉਹਨੂੰ ਵੇਖਿਆ ਜਾ ਸਕਦਾ, ਆਪਣੇ ਆਪੇ ਦੇ ਰਾਹੀਂ। ਤਬ ਹੀ ਆਤਮ ਤਤ, ਤਤ ਦਾ ਮਤਲਬ ਉਹਦਾ ਹਿੱਸਾ ਜਿਹੜਾ, ਦਰਸੇ ਪਰਮ ਪੁਰਖ ਕਹਿ ਪਾਵੈ, ਉਸ ਪਰਮ ਪੁਰਖ ਵਾਹਿਗੁਰੂ ਪਰਮਾਤਮਾ ਨੂੰ ਇਸ ਤਰ੍ਹਾਂ ਪ੍ਰਾਪਤੀ ਕਰਨ ਦੀ ਜਾਚ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਇਹਨਾਂ ਸ਼ਬਦਾਂ ਦੇ ਵਿੱਚ ਕਹਿ ਰਹੇ ਨੇ। ਆਓ ਸਮਾਪਤੀ।